ਪੁਲਿਸ ਕਮਿਸ਼ਨਰ ਸ਼੍ਰੀ ਪਵਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਸਬਮਰਸੀਬਲ ਮੋਟਰਾਂ ਚੋਰੀ ਕਰਨ ਵਾਲੇ ਇੱਕ ਗਰੋਹ ਦਾ ਪਰਦਾਫਾਸ਼ ਕਰਕੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਦੇਸਰਾਜ ਪੁੱਤਰ ਜਸਵੰਤ ਸਿੰਘ ਵਾਸੀ ਬੀ ਐਕਸ ਇੱਕ ਸੌ ਛਿਆਨਵੇਂ ਲੰਮਾ ਪਿੰਡ ਜਲੰਧਰ ਨੇ ਸ਼ਿਕਾਇਤ ਕੀਤੀ ਸੀ ਕਿ ਉਸਨੇ ਪੰਦਰਾਂ ਅਗਸਤ ਨੂੰ ਆਪਣੀ ਦੁਕਾਨ ਦਾ ਸ਼ਟਰ ਬੰਦ ਕਰ ਦਿੱਤਾ ਸੀ। ਉਨ੍ਹਾਂ ਦੱਸਿਆ ਕਿ ਸ਼ਿਕਾਇਤਕਰਤਾ ਨੇ ਦੱਸਿਆ ਸੀ ਕਿ ਅਗਲੇ ਦਿਨ ਦਿਹਾੜੇ ਜਦੋਂ ਉਹ ਆਪਣੀ ਦੁਕਾਨ ਤੇ ਵਾਪਸ ਆਇਆ ਤਾਂ ਉਸ ਨੂੰ ਪਤਾ ਲੱਗਾ ਕਿ ਚੋਰੀ ਹੋ ਗਈ ਹੈ ਅਤੇ ਤਿੰਨ ਅਣਪਛਾਤੇ ਵਿਅਕਤੀਆਂ ਨੇ ਦਸ ਸਬਮਰਸੀਬਲ ਮੋਟਰਾਂ ਚੋਰੀ ਕਰ ਲਈਆਂ ਹਨ। ਸ਼੍ਰੀ ਪਵਨ ਸ਼ਰਮਾ ਨੇ ਦੱਸਿਆ ਕਿ ਸ਼ਿਕਾਇਤ ਦੇ ਆਧਾਰ ਤੇ ਥਾਣਾ ਰਾਮਾ ਮੰਡੀ ਸੀਪੀ ਜਲੰਧਰ ਵਿਖੇ ਐਫ ਆਈ ਆਰ ਇੱਕ ਸੌ ਬਿਆਸੀ ਮਿਤੀ ਸੋਲਾਂ ਅੱਠ ਦੋ ਹਜ਼ਾਰ ਚੌਵੀ ਅਧੀਨ ਤਿੰਨ ਸੌ ਇਕੱਤੀ ਚਾਰ ਤਿੰਨ ਸੌ ਪੰਜ ਤਿੰਨ ਪੰਜ ਬੀ ਐਨ ਐਸ ਦਰਜ ਕੀਤੀ। ਪੁਲਿਸ ਕਮਿਸ਼ਨਰ ਨੇ ਅੱਗੇ ਦੱਸਿਆ ਕਿ ਮਨੁੱਖੀ ਖੁਫੀਆ ਜਾਣਕਾਰੀ ਅਤੇ ਵਿਗਿਆਨਿਕ ਸਬੂਤਾਂ ਦੇ ਆਧਾਰ ਤੇ ਤਿੰਨਾਂ ਦੋਸ਼ੀਆਂ ਦੀ ਪੁਲਿਸ ਕਮਿਸ਼ਨਰ ਨੇ ਅੱਗੇ ਦੱਸਿਆ ਕਿ ਮਨੁੱਖੀ ਖੁਫੀਆ ਜਾਣਕਾਰੀ ਅਤੇ ਵਿਗਿਆਨਕ ਸਬੂਤਾਂ ਦੇ ਆਧਾਰ ਤੇ ਤਿੰਨਾਂ ਦੋਸ਼ੀਆਂ ਦੀ ਪਛਾਣ ਦੀਪਕ ਉਰਫ ਦੀਪੂ ਪੁੱਤਰ ਸਤੀਸ਼ ਵਾਸੀ ਬੇਟੀ ਕਰਿਆਨਾ ਸਟੋਰ ਮੁਹੱਲਾ ਸੰਤੋਸ਼ੀ ਨਗਰ ਜਲੰਧਰ, ਸੁਨੀਲ ਕੁਮਾਰ ਉਰਫ ਜਾਦੂ ਪੁੱਤਰ ਸੋਮਨਾਥ ਨਿਵਾਸੀ ਹਾਊਸ ਨੰਬਰ ਤਿੰਨ ਸੌ ਛਪੰਜਾ ਪੀਰ ਬਾਬਾ ਮੱਟ ਸ਼ਾਹ ਬੈਕ ਸਾਈਡ ਸੰਤੋਸ਼ੀ ਨਗਰ ਜਲੰਧਰ ਅਤੇ ਰੋਮੀ ਪੁੱਤਰ ਰਾਮ ਮਿਲਨ ਹਾਊਸ ਨੰਬਰ ਛੇ ਸੌ ਨੱਬੇ ਪੀਰ ਬਾਬਾ ਮੱਟ ਸ਼ਾਹ ਸੰਤੋਸ਼ੀ ਨਗਰ ਜਲੰਧਰ ਵਜੋਂ ਹੋਈ ਹੈ। ਉਨ੍ਹਾਂ ਦੱਸਿਆ ਕਿ ਪੁਲਿਸ ਨੇ ਜਾਂਚ ਦੌਰਾਨ ਇਨ੍ਹਾਂ ਦੇ ਕਬਜ਼ੇ ਵਿੱਚੋਂ ਤਿੰਨ ਮੋਟਰਾਂ ਬਰਾਮਦ ਕੀਤੀਆਂ ਹਨ। ਸ਼੍ਰੀ ਪਵਨ ਸ਼ਰਮਾ ਨੇ ਕਿਹਾ ਕਿ ਮਾਮਲੇ ਦੀ ਅਗਲੇਰੀ ਜਾਂਚ ਕੀਤੀ ਜਾ ਰਹੀ ਹੈ ਅਤੇ ਜੇਕਰ ਕੋਈ ਵੇਰਵੇ ਹਨ ਤਾਂ ਬਾਅਦ ਵਿੱਚ ਸਾਂਝੇ ਕੀਤੇ ਜਾਣਗੇ। ਪੁਲਿਸ ਕਮਿਸ਼ਨਰ ਨੇ ਦੱਸਿਆ ਕਿ ਪੰਜ ਐਫ ਆਈ ਆਰ ਪਹਿਲਾਂ ਹੀ ਰੋਮੀ ਵਿਰੁੱਧ ਅਤੇ ਇੱਕ ਸੁਨੀਲ ਵਿਰੁੱਧ ਦਰਜ ਹਨ। ਉਨ੍ਹਾਂ ਕਿਹਾ ਕਿ ਹਜੇ ਤੱਕ ਦੀਪਕ ਦੇ ਕਿਸੇ ਵੀ ਅਪਰਾਧਿਕ ਪਿਛੋਕੜ ਦਾ ਪਤਾ ਨਹੀਂ ਲੱਗਾ ਹੈ। ਸ਼੍ਰੀ ਪਵਨ ਸ਼ਰਮਾ ਨੇ ਜਲੰਧਰ ਨੂੰ ਪੂਰੀ ਤਰ੍ਹਾਂ ਨਾਲ ਅਪਰਾਧ ਮੁਕਤ ਸ਼ਹਿਰ ਬਣਾਉਣ ਲਈ ਕਮਿਸ਼ਨਰੇਟ ਪੁਲਿਸ ਦੀ ਦ੍ਰਿੜ ਵਚਨਬੱਧਤਾ ਨੂੰ ਦੁਹਰਾਇਆ।
ਇਹ ਪਿਛਲੇ ਕਈ ਦਿਨਾਂ ਤੋਂ ਜਿਹੜਾ ਸ਼ਹਿਰ ਦੇ ਵਿੱਚ ਇੱਕ ਗੈਂਗ ਜਿਹੜਾ ਗੈਂਗ ਚੱਲ ਰਿਹਾ ਸੀਗਾ, ਜਿਹੜਾ ਕਿ ਰਾਤ ਦੇ ਸਮੇਂ ਇਹ ਦੁਕਾਨਾਂ ਦੇ ਸ਼ਟਰ ਤੋੜ ਕੇ ਚੋਰੀਆਂ ਕਰਦੇ ਸੀਗੇ। ਤੋ ਇਸੇ ਸੰਬੰਧ ਦੇ ਵਿੱਚ ਇੱਕ ਵਾਰਦਾਤ ਜਿਹੜੀ ਸੋਲਾਂ ਅੱਠ ਚੌਵੀ ਨੂੰ ਹੋਈ ਸੀਗੀ, ਆਰ ਕੇ ਇਲੈਕਟ੍ਰੀਕਲ ਦੀ ਦੁਕਾਨ ਹੈਗੀ ਹੈ ਜਿਹੜੀ ਕਿ ਲੰਮਾ ਪਿੰਡ ਚੌਂਕ ਦੇ ਲਾਗੇ ਪੈਂਦੀ ਹੈ। ਤੋ ਇਹਦੇ ਸੰਬੰਧ ਦੇ ਵਿੱਚ ਜਿਹੜਾ ਹੈਗਾ ਇੱਕ ਸੌ ਬਿਆਸੀ ਨੰਬਰ ਮੁਕੱਦਮਾ ਜਿਹੜਾ ਸੋਲਾਂ ਅੱਠ ਨੂੰ ਦਰਜ ਕੀਤਾ ਸੀ ਥਾਣਾ ਰਾਮਾ ਮੰਡੀ ਦੇ ਵਿੱਚ। ਤੋ ਉਸ ਦੁਕਾਨ ਦੇ ਉੱਤੇ ਕੁਝ ਜਿਹੜੇ ਸੀਸੀਟੀਵੀ ਕੈਮਰੇ ਸੀਗੇ ਔਰ ਲਾਗੇ ਛਾਗੇ ਜਿਹੜੇ ਸੀਗੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਗਿਆ ਮੁੱਖ ਅਫਸਰ ਥਾਣਾ ਰਾਮਾ ਮੰਡੀ ਵੱਲੋਂ। ਤੇ ਮਿਤੀ ਸਤਾਰਾਂ ਅੱਠ ਨੂੰ ਇੱਕ ਅਹਿਮ ਸਫਲਤਾ ਅ, ਰਾਮਾ ਮੰਡੀ ਦੀ ਟੀਮ ਨੂੰ ਮਿਲੀ, ਜਦੋਂ ਅ, ਰਾਮਾ ਮੰਡੀ ਦੀ ਟੀਮ ਵੱਲੋਂ ਇਹ ਵਾਰਦਾਤਾਂ ਕਰਨ ਵਾਲੇ ਤਿੰਨ ਦੋਸ਼ੀ ਜਿਹੜੇ ਆ, ਜਿਨ੍ਹਾਂ ਦੇ ਵਿੱਚ ਇੱਕ ਦੀਪਕ ਹੈ, ਦੂਸਰੇ ਦਾ ਨਾਂ ਸੁਨੀਲ ਕੁਮਾਰ ਆ ਤੇ ਤੀਸਰੇ ਦਾ ਨਾਂ ਰੋਮਨ ਹੈ, ਜਿਹੜੇ ਕਿ ਜਲੰਧਰ ਸ਼ਹਿਰ ਦੇ ਰਹਿਣ ਵਾਲੇ ਆ। ਇਹਨਾਂ ਨੂੰ ਟੈਕਨੀਕਲ ਐਵੀਡੈਂਸ ਦੇ ਆਧਾਰ ਦੇ ਉੱਤੇ ਨਾਮਜ਼ਦ ਕਰਕੇ ਇਹਨਾਂ ਨੂੰ ਰਾਉਂਡ ਅਪ ਕੀਤਾ।
ਤੋ ਰਾਉਂਡ ਅਪ ਕਰਕੇ ਇਹਨਾਂ ਨੂੰ ਪੁੱਛਗਿੱਛ ਕੀਤੀ ਤੇ ਮੁਕੱਦਮੇ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਗ੍ਰਿਫਤਾਰ ਕੀਤਾ। ਤੋ ਗ੍ਰਿਫਤਾਰੀ ਤੋਂ ਬਾਅਦ ਦੌਰਾਨੇ ਪੁੱਛਗਿੱਛ ਇਹਨਾਂ ਨੇ ਜਿਹੜਾ ਹੈਗਾ ਇਹਨਾਂ ਦੇ ਕੋਲੋਂ ਜਿਹੜਾ ਇਹਨਾਂ ਨੇ ਆਰਕੇ ਇਲੈਕਟ੍ਰੀਕਲ ਦੀ ਦੁਕਾਨ ਦੇ ਵਿੱਚ ਮੋਟਰਾਂ ਮੋਟਰਾਂ ਚੋਰੀ ਕੀਤੀਆਂ ਸੀਗੀਆਂ, ਉਹ ਆਲਮੋਸਟ ਜਿਹੜੀਆਂ ਸਾਰੀਆਂ ਮੋਟਰਾਂ ਹੈਗੀਆਂ ਨੇ, ਉਹ ਇਹਨਾਂ ਤੋਂ ਬਰਾਮਦ ਹੋ ਚੁੱਕੀਆਂ ਨੇ। ਤੋ ਇਹਨਾਂ ਨੂੰ ਅੱਜ ਜਿਹੜਾ ਹੈਗਾ ਅ, ਅ, ਅੱਜ ਇਹ ਸਾਡੇ ਕੋਲ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਹੈਗੇ ਨੇ। ਇਹਨਾਂ ਤੋਂ ਜਿਹੜੀ ਹੈਗੀ ਆ ਹੋਰ ਵੀ ਪੁੱਛਗਿੱਛ ਜਿਹੜੀ ਹੈਗੀ ਆ ਉਹ ਕੀਤੀ ਜਾ ਰਹੀ ਹੈ।
ਸਰ, ਜਿਹੜੇ ਤਿੰਨ ਬੰਦੇ ਫੜੇ, ਇਹਨਾਂ ਤੇ ਪਹਿਲਾਂ ਵੀ ਮੁਕੱਦਮੇ ਦਰਜ ਹੈ ਕੋਈ?
ਇਹਨਾਂ ਦੇ ਵਿੱਚ ਜਿਹੜਾ ਹੈਗਾ ਇੱਕ ਤਾਂ ਸੁਨੀਲ ਕੁਮਾਰ ਹੈ, ਇੱਕ ਮੁਕੱਦਮਾ ਚੋਰੀ ਦਾ ਉਹਦੇ ਖਿਲਾਫ ਦਰਜ ਹੈ ਤੇ ਦੂਸਰਾ ਜਿਹੜਾ ਇਹਨਾਂ ਦਾ ਮੇਨ ਸਰਗਨਾ ਹੈਗਾ ਰੋਮਨ, ਇਹਦੇ ਖਿਲਾਫ ਵੱਖ-ਵੱਖ ਥਾਣਿਆਂ ਵਿੱਚ ਪੰਜ ਮੁਕੱਦਮੇ ਜਿਹੜੇ ਉਹ ਚੋਰੀ ਦੇ ਦਰਜ ਨੇ।